ਹੋਰ ਗੁਰੂ ਜੀ, ਠੀਕ ਠਾਕ ਹੋ?
ਹਾਂ, ਠੀਕ ਠਾਕ।
ਬਹੁਤ ਵਧੀਆ।
ਹਾਂ, ਵਧੀਆ ਵਧੀਆ।
ਤੇ ਫਿਰ ਅੱਜ ਕੀ ਬਣਾਉਣ ਲੱਗੇ ਹੋ?
ਅੱਜ ਬਣਾਉਣ ਲੱਗੇ ਜੀ ਮਾਹਾਂ ਚਣਿਆਂ ਦੀ ਦਾਲ।
ਅੱਛਾ ਜੀ, ਮਾਹ ਚਨੇ ਦੀ ਦਾਲ।
ਮਾਂਹ ਧਨਿਆਂ ਦੀ ਦਾਲ।
ਜਿਹੜੀ ਪੰਜਾਬੀਆਂ ਨੂੰ ਕਾਫੀ ਪਸੰਦ ਹੈ।
ਹਾਂ, ਕਾਫੀ ਪੰਜਾਬੀਆਂ ਨੂੰ ਪਸੰਦ ਹੈ।
ਅੱਛਾ, ਤੇ ਇਹ ਦਾਲ ਦੇ ਵਿੱਚ ਸਪੈਸ਼ਲ ਕੀ ਹੈ, ਪਹਿਲਾਂ ਮੈਨੂੰ ਇਹ ਦੱਸੋ।
ਸਪੈਸ਼ਲ ਇਹ ਹੈ, ਇਹਦੇ 'ਚ ਅਸੀਂ ਤੜਕਾ ਨਹੀਂ ਲਾਵਾਂਗੇ।
ਅੱਛਾ।
ਇਹ ਸਾਰਾ ਕੁਛ ਸਮਾਨ ਵਿੱਚ ਪਾ ਦਾਂਗੇ ਆਪਾਂ। ਇੱਕ ਕੌਲੀ ਲਈ ਦਾਲ।
ਅੱਛਾ ਜੀ।
5 ਕੌਲੀ ਲਈ ਪਾਣੀ।
ਅੱਛਾ ਜੀ।
ਇਹ ਥੋੜਾ ਸਾ ਲਸਣ ਪੇਸਟ, ਅਦਰਕ।
ਠੀਕ ਹੈ, ਜਿਹੜਾ ਗ੍ਰਾਈਂਡ ਕੀਤਾ ਹੋਇਆ ਹੈ ਨਾ?
ਹਾਂ, ਟਮਾਟਰ ਪੇਸਟ ਗ੍ਰਾਈਂਡ ਕੀਤਾ ਹੋਇਆ।
ਠੀਕ ਹੈ ਜੀ।
ਪਿਆਜ਼ ਪੇਸਟ ਗ੍ਰਾਈਂਡ ਕੀਤਾ ਹੋਇਆ।
ਓਕੇ ਜੀ।
ਹਿੰਗ ਥੋੜੀ ਭਿੱਜਣੀ ਪਾਈ ਹੋਈ।
ਅੱਛਾ ਜੀ, ਹੀਂਗ।
ਇਹ ਧਨੀਆ ਹੈ। ਇਹ ਕਸੂਰੀ ਮੇਥੀ।
ਠੀਕ ਹੈ ਜੀ। ਹਾਂਜੀ।
ਇਹ ਨਮਕ ਜੋ ਲੋੜ ਅਨੁਸਾਰ, ਬਾਕੀ ਥੋੜ੍ਹਾ ਥੋੜ੍ਹਾ ਤੇਲ ਪਾਵਾਂਗੇ ਵਿੱਚ।
ਹਾਂਜੀ, ਜੋ ਆਪਾਂ ਮਸਾਲੇ, ਹਾਂਜੀ। ਮਤਲਬ ਇਹ ਦਾਲ ਦੇ ਵਿੱਚ ਸਪੈਸ਼ਲ ਇਹ ਗੱਲ ਹੈ ਕਿ ਇਹ ਬਿਨਾਂ ਤੜਕੇ ਦੀ ਦਾਲ ਹੈ।
ਬਿਨਾਂ ਤੜਕੇ ਤੋਂ ਜੋ ਗੁਰਦੁਆਰਾ ਸਾਹਿਬ ਬਣਦੀ ਹੈ ਨਾ, ਉਹ ਸਵਾਦ ਬਹੁਤ ਆਉਂਦਾ ਇਹਦਾ।
ਹਾਂਜੀ ਹਾਂਜੀ। ਅੱਛਾ ਜੀ।
ਕਈਆਂ ਨੂੰ ਤੜਕੇ ਵਾਲੀ ਦਾਲ ਵਧੀਆ ਨਹੀਂ ਲੱਗਦੀ।
ਹਾਂਜੀ।
ਇਹ ਨੋਰਮਲ ਦਾਲ ਹੈ। ਇਹ ਬਿਮਾਰ ਬੰਦਾ ਵੀ ਖਾ ਸਕਦਾ।
ਅੱਛਾ ਜੀ। ਚਲੋ ਠੀਕ ਹੈ, ਫਿਰ ਕਰੀਏ ਸ਼ੁਰੂ?
ਹਾਂਜੀ, ਹਾਂ, ਸ਼ੁਰੂ ਕਰੀਏ।
ਹਾਂਜੀ। ਮਤਲਬ ਇਹ ਆਪਾਂ ਬਣਾਉਣੀ ਹੈ ਕੁੱਕਰ ਦੇ ਵਿੱਚ ਹੀ ਬਣਾਉਣੀ ਹੈ।
ਕੁੱਕਰ ਵਿੱਚ ਬਣਾਉਣੀ ਹੈ।
ਉਹੀ ਹੈ, ਇੱਦਾਂ ਅਗਰ ਆਪਣੇ ਕੋਲ ਟਾਈਮ ਜਿਹੜਾ ਜ਼ਿਆਦਾ ਹੋਵੇ ਤਾਂ ਆਪਾਂ ਕਿਸੇ ਹੋਰ ਭਾਂਡੇ 'ਚ ਵੀ ਬਣਾ ਸਕਦੇ ਹਾਂ, ਪਰ ਟਾਈਮ ਬਚਾਉਣ ਵਾਸਤੇ ਆਪਾਂ ਕੁੱਕਰ ਦੇ ਵਿੱਚ ਬਣਾਉਣੀ।
ਹਾਂਜੀ, ਹਾਂ, ਕੁੱਕਰ 'ਚ ਬਣਾਉਣੀ ਹੈ।
ਠੀਕ ਹੈ ਜੀ, ਕਰੋ ਫਿਰ ਸ਼ੁਰੂ।
ਆਹ ਆਪਾਂ ਗੈਸ ਚਾਲੂ ਕੀਤੀ ਜੀ।
ਅੱਛਾ ਜੀ। ਅੱਛਾ, ਮਤਲਬ ਸਿੱਧਾ ਕੁੱਕਰ ਦੇ ਵਿੱਚ ਹੀ ਪਾਉਣਾ ਜੋ ਪਾਉਣਾ।
ਇਹਦੇ ਵਿੱਚ ਆਪਾਂ 5 ਕੌਲੀਆਂ ਪਾਣੀ ਦੀਆਂ ਪਾਤੀਆਂ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ ਇੱਕ ਕੌਲੀ ਦਾਲ ਦੀ ਪਾਤੀ।
ਅੱਛਾ ਜੀ, ਮਤਲਬ ਇਹ ਆਪਾਂ ਭਿਗੋ ਕੇ ਰੱਖੀ ਹੋਈ ਹੈ ਨਾ?
ਹਾਂ ਜੀ, ਇਹ ਭਗੋਈ ਹੈ, ਨਾਲੇ ਧੋਤੀ ਹੋਈ ਚੰਗੀ ਤਰ੍ਹਾਂ।
ਅੱਛਾ ਜੀ।
ਗਰਮ ਪਾਣੀ ਦੇ ਵਿੱਚ ਧੋਤੀ ਹੋਈ ਹੈ।
ਕਿੰਨੀ ਕੁ ਦੇਰ ਭਿਗੋ ਕੇ ਰੱਖੀ ਹੋਈ ਹੈ?
ਇਹ ਬਸ 15-20 ਮਿੰਟ ਧੋਤੀ ਹੋਈ, ਉਸ ਤੋਂ ਬਾਅਦ ਰੱਖਤੀ ਭਿਗੋ ਕੇ।
ਅੱਛਾ।
ਤੇ ਹੁਣ ਅਸੀਂ ਪਾ ਦਾਂਗੇ ਇਹਦੇ ਵਿੱਚ।
ਮਤਲਬ ਬੇਸਿਕਲੀ ਉਹਨੂੰ ਧੋ ਕੇ ਹੀ ਰੱਖਿਆ ਆਪਾਂ, ਇੰਨਾ ਜ਼ਿਆਦਾ ਦੇਰ ਨਹੀਂ ਭਿਗੋ ਕੇ ਰੱਖਿਆ, ਬਸ ਧੋਤਾ ਹੀ ਹੈ।
ਹਾਂ, ਧੋ ਕੇ। ਨਾ ਨਾ ਨਾ, ਧੋ ਕੇ, ਧੋ ਕੇ ਰੱਖੇ।
ਜੋ ਸੀਟੀ ਲਵਾਉਣੀ ਆ ਉਹਦੇ ਵਿੱਚ ਆਪੇ ਗਲ ਜਾਣੀ ਹੈ ਦਾਲ, ਹੈ ਨਾ?
ਹਾਂਜੀ।
ਅੱਛਾ ਜੀ।
ਤੇ ਹੁਣ ਨਾਲ ਹੀ ਆਪਾਂ ਪਾ ਦਾਂਗੇ ਪਿਆਜ਼ ਪੇਸਟ ਜੋ ਗ੍ਰਾਈਂਡ ਕੀਤਾ ਹੋਇਆ।
ਠੀਕ ਹੈ, ਗ੍ਰਾਈਂਡ ਕੀਤਾ ਹੋਇਆ ਪਿਆਜ਼ ਦਾ। ਇਕੱਲਾ ਇਹਦੇ ਵਿੱਚ ਪਿਆਜ਼ ਸੀਗਾ ਕਿ ਪਿਆਜ਼, ਲਸਣ ਵਗੈਰਾ ਉਹ ਵੀ?
ਹਾਂ, ਪਿਆਜ਼। ਨਹੀਂ, ਉਹ ਆਹ ਲਸਣ ਅਦਰਕ ਪੇਸਟ ਕੀਤਾ ਹੋਇਆ।
ਅੱਛਾ ਠੀਕ ਹੈ, ਇਹ ਵੀ ਆਪਾਂ ਵਿੱਚ ਹੀ ਪਾ ਤਾ।
ਵਿੱਚ ਪਾਤਾ। ਇਹ ਪਾਤਾ ਟਮਾਟਰ ਪੇਸਟ ਕੀਤਾ ਹੋਇਆ।
ਠੀਕ ਹੈ ਜੀ, ਪੇਸਟ ਗ੍ਰਾਈਂਡ ਕੀਤਾ ਹੋਇਆ।
ਹਾਂਜੀ।
ਮਤਲਬ ਬੇਸਿਕਲੀ ਕੁਛ ਨਹੀਂ ਕਰਨਾ ਆਪਾਂ, ਤੜਕੇ ਵਾਲਾ ਕੰਮ ਨਹੀਂ ਕੀਤਾ, ਸਾਰਾ ਕੁਝ ਵਿੱਚ ਹੀ ਮਿਕਸ ਕਰਤਾ।
ਇਹ ਹਲਦੀ ਚਮਚ ਪਾਤੇ 2।
ਠੀਕ ਹੈ ਜੀ, 2 ਚਮਚ ਹਲਦੀ ਪਾਤੀ।
ਤੇ 1 ਚਮਚ ਜੀਰਾ ਪਾਤਾ।
ਠੀਕ ਹੈ ਜੀ।
2 ਚਮਚ ਨਮਕ ਪਾਤੇ।
ਠੀਕ ਹੈ ਜੀ।
ਆਹ ਦੇਗੀ ਮਿਰਚ ਪਾਤੀ 1 ਚਮਚ।
ਠੀਕ ਹੈ, ਦੇਗੀ ਮਿਰਚ ਯਾਨੀ ਉਹ ਲਾਲ ਮਿਰਚ ਜਿਹੜੀ ਹੁੰਦੀ ਹੈ।
ਹਾਂ, ਮਸਾਲਾ 1 ਚਮਚ ਪਾਤਾ।
ਮਸਾਲਾ ਜਿਹੜਾ ਗਰਮ ਮਸਾਲਾ।
ਹਾਂ।
ਠੀਕ ਹੈ ਜੀ।
ਇਹ ਪਾਤਾ ਧਨੀਆ।
ਠੀਕ ਹੈ ਜੀ।
ਆਹ ਕਸੂਰੀ ਮੇਥੀ,
ਠੀਕ ਹੈ ਜੀ।
ਆਹ ਹਿੰਗ ਦਾ ਪਾਣੀ ਭਿਉਣੀ ਪਾਈ ਹੋਈ ਉਹ ਪਾਤੀ,
ਅੱਛਾ, ਹੀਂਗ ਜਿਹੜੀ ਭਿਉਣੀ ਪਾਈ ਸੀ, ਭਿਓ ਕੇ ਰੱਖਿਆ ਸੀ, ਉਹਦਾ ਪਾਣੀ ਪਾ ਤਾ।
ਉਹਦਾ ਪਾਣੀ ਪਾਤਾ। ਇਹ ਥੋੜ੍ਹਾ ਅਸੀਂ ਇਹਦੇ 'ਚ ਸਰ੍ਹੋਂ ਦਾ ਤੇਲ ਪਾਤਾ,
ਇਹ ਕਿੰਨਾ ਕੁ ਪਾਇਆ ਚਮਚਿਆਂ ਦੇ ਹਿਸਾਬ ਨਾਲ ਅਗਰ ਦੇਖਿਆ ਜਾਵੇ?
ਆਹ ਇੱਕ ਚਮਚਾ ਪਾਤਾ ਤੇਲ।
ਠੀਕ ਹੈ, ਇੱਕ ਵੱਡਾ ਚਮਚਾ ਕਹਿ ਸਕਦੇ ਹਾਂ ਜਾਂ ਕੜਛੀ ਕਹਿ ਸਕਦੇ ਹਾਂ, ਹੈ ਨਾ?
ਹਾਂਜੀ,
ਠੀਕ ਹੈ ਜੀ। ਮਤਲਬ ਜੋ ਪਾਣਾ ਸੀਗਾ ਵਿੱਚ ਸਾਰਾ ਕੁਝ ਪਾ ਤਾ।
ਪਾਤਾ। ਹੁਣ ਅਸੀਂ ਇਹਨੂੰ ਥੋੜ੍ਹਾ ਹਿਲਾ ਦਾਂਗੇ।
ਠੀਕ ਹੈ ਜੀ। ਬੇਸਿਕਲੀ ਆਪਾਂ ਤੜਕਾ ਨਹੀਂ ਲਾਇਆ ਇਹਨੂੰ, ਆਪਾਂ ਜੋ ਸੀਗਾ ਬਸ ਦਾਲ ਪਾਈ, ਪਹਿਲੇ ਪਾਣੀ ਪਾਇਆ, ਦਾਲ ਪਾਈ, ਤਾਂ ਸਾਰਾ ਕੁਝ ਜੋ ਵੀ ਮਸਾਲੇ ਸੀਗੇ ਉਹਦੇ ਵਿੱਚ ਮਿਕਸ ਹੀ ਕਰਤੇ।
ਹਾਂ ਹਾਂ, ਮਿਕਸ ਕਰਤੇ।
ਮਤਲਬ ਸਿੰਪਲ ਤਰੀਕੇ ਨਾਲ ਦਾਲ ਆਪਾਂ ਕਿੱਦਾਂ ਬਣਾਈਏ।
ਹਾਂ, ਇਹ ਵੱਡੀ ਇਲਾਇਚੀ ਪਾਤੀ,
ਠੀਕ ਹੈ ਜੀ।
ਇਹ ਆਪਣੇ ਆਪ ਹੀ ਖੁਰ ਜੇਗੀ।
ਓਕੇ ਜੀ।
ਇਹ ਹੁਣ ਅਸੀਂ ਕੁੱਕਰ ਬੰਦ ਕਰ ਦਾਂਗੇ।
ਅੱਛਾ।
ਇਹ 4 ਸੀਟੀਆਂ ਲੱਗ ਕੇ ਸਾਡੀ ਦਾਲ ਤਿਆਰ ਹੋ ਜਾਏਗੀ।
ਅੱਛਾ, ਮਤਲਬ ਘੱਟੋ ਘੱਟ 4 ਸੀਟੀਆਂ ਹੋਣੀਆਂ ਚਾਹੀਦੀਆਂ।
ਹਾਂਜੀ
4 ਸੀਟੀਆਂ ਤੋਂ ਬਾਅਦ ਆਪਾਂ ਦੇਖਾਂਗੇ ਅਗਰ ਇਨ ਕੇਸ ਹੋਰ ਸੀਟੀਆਂ ਦੀ ਲੋੜ ਪਈ ਤਾਂ।
ਹਾਂ
ਮਤਲਬ ਬਿਲਕੁਲ ਬੇਸਿਕ ਜਿਹਾ ਕੰਮ ਹੈ, ਕੀਤਾ ਕੁਛ ਨਹੀਂ ਹੈਗਾ।
ਹਾਂਜੀ, ਆਹ ਸਿੰਪਲ ਕੰਮ ਹੈ ਪੂਰਾ।
ਹਾਂਜੀ, ਕੋਈ ਕੀਤਾ ਕੁਛ ਨਹੀਂ ਹੈਗਾ। ਸਭ ਤੋਂ ਪਹਿਲੇ ਆਪਾਂ ਕੀ ਕੀਤਾ, ਇੱਕ ਵਾਰ ਫੇਰ ਰਿਪੀਟ ਕਰ ਦਿਓ। ਸਭ ਤੋਂ ਪਹਿਲੇ ਆਪਾਂ ਪਾਣੀ ਪਾਇਆ,
ਉਸ ਤੋਂ ਬਾਅਦ ਦਾਲ ਪਾਈ, ਉਹ ਧੋਤੀ ਹੋਈ।
ਜਿਹੜੀ ਭਿਗੋ ਕੇ ਰੱਖੀ ਹੋਈ, ਭਿਗੋ ਕੇ ਮਤਲਬ ਧੋਤੀ ਹੋਈ ਦਾਲ ਸੀਗੀ, ਉਹ ਪਾਤੀ ਵਿੱਚ।
ਹਾਂ, ਉਸ ਤੋਂ ਬਾਅਦ ਪਾਤਾ ਪਿਆਜ਼ ਪੇਸਟ ਜੋ ਗ੍ਰੈਂਡ ਕੀਤਾ ਆ।
ਅੱਛਾ ਜੀ।
ਉਸ ਤੋਂ ਬਾਅਦ ਪਾਤਾ ਟਮਾਟਰ ਪੇਸਟ ਉਹ ਗ੍ਰੈਂਡ ਕੀਤਾ ਆ।
ਅੱਛਾ ਜੀ।
ਉਸ ਤੋਂ ਬਾਅਦ ਪਾਤਾ ਲਸਣ ਅਦਰਕ ਪੇਸਟ, ਨਾਲ ਹੀ ਧਨੀਆ ਪਾਤਾ, ਨਮਕ ਲੋੜ ਅਨੁਸਾਰ, ਮਿਰਚ, ਦੇਗੀ ਮਿਰਚ, ਇਹ ਸਾਰਾ ਮਸਾਲਾ ਪਾਤਾ।
ਅੱਛਾ ਜੀ। ਅੱਛਾ ਜੀ।
ਸਿੰਪਲ ਹੈ, ਕੋਈ ਵੀ ਨੋਰਮਲ ਬੰਦਾ ਵੀ ਬਣਾ ਸਕਦਾ ਇਹਨੂੰ।
ਠੀਕ ਹੈ ਜੀ। ਅਤੇ ਹੁਣ ਆਪਾਂ ਇਹਦਾ ਇੰਤਜ਼ਾਰ ਕਰਨਾ ਕਿ ਜਦੋਂ ਤੱਕ ਇਹ 'ਚ 4 ਸੀਟੀਆਂ ਨਾ ਆ ਜਾਣ।
ਹਾਂ, 4 ਸੀਟੀਆਂ 15-20 ਮਿੰਟ ਲੱਗਣਗੇ, ਦਾਲ ਸਾਡੀ ਤਿਆਰ ਹੋ ਜਾਏਗੀ।
ਅੱਛਾ। ਓਕੇ, ਮਤਲਬ ਇਹਦਾ ਟੇਸਟ ਵੀ ਤੁਸੀਂ ਦੇਖੋਗੇ ਕਾਫੀ ਹੱਦ ਤੱਕ ਗੁਰਦੁਆਰੇ, ਹਾਂਜੀ ਹਾਂਜੀ, ਹਾਂਜੀ, ਉਹਦੇ ਨਾਲ ਮਤਲਬ ਕਾਫੀ ਰਲਦਾ ਮਿਲਦਾ ਹੋਊਗਾ।
ਜੋ ਗੁਰਦੁਆਰਾ ਸਾਹਿਬ ਮੇ ਬਣਤਾ ਲੰਗਰ, ਉਹ ਐਸੇ ਹੀ ਦਾਲ ਬਣਤੀ ਹੈ। ਹਾਂ ਹਾਂਜੀ ਹਾਂਜੀ
ਅਤੇ ਫਿਰ ਕੋਈ ਨਹੀਂ, 4 ਸੀਟੀਆਂ ਤੋਂ ਬਾਅਦ ਆਪਾਂ ਦੇਖਦੇ ਹਾਂ ਕਿੱਦਾਂ ਦੀ ਬਣਦੀ ਹੈ।
ਹਾਂ
ਅਤੇ ਆਪਣੀਆਂ ਇਹ 4 ਸੀਟੀਆਂ ਲੱਗ ਗਈਆਂ, ਹੈ ਨਾ ਜੀ?
ਹਾਂਜੀ,
ਅਤੇ 4 ਸੀਟੀਆਂ ਤੋਂ ਬਾਅਦ ਆਪਾਂ ਦੇਖਿਆ ਸੀ ਦਾਲ ਥੋੜ੍ਹੀ ਗਲੀ ਨਹੀਂ ਸੀਗੀ, ਇਸ ਕਰਕੇ 2 ਆਪਾਂ ਹੋਰ ਸੀਟੀਆਂ ਲਵਾ ਲਈਆਂ। ਅਤੇ ਹੁਣ ਸਾਡੀ ਇਹ ਦਾਲ ਜਿਹੜੀ ਹੈਗੀ ਆ ਤਿਆਰ ਹੈ। ਤਿਆਰ ਹੈ ਨਾ?
ਤਿਆਰ ਹੈ ਦਾਲ।
ਬਸ ਠੀਕ ਹੈ, ਖੋਲ੍ਹੋ ਫਿਰ।
ਹੁਣ ਅਸੀਂ ਕੁੱਕਰ ਖੋਲ੍ਹਾਂਗੇ।
ਹਾਂਜੀ।
ਆਹ ਦੇਖੋ, ਕੈਸੀ ਖੁਸ਼ਬੂਦਾਰ ਦਾਲ ਬਣ ਗਈ, ਵਧੀਆ ਦਾਲ।
ਅਤੇ ਫਿਰ ਇਹਨੂੰ ਆਪਾਂ ਹੁਣ ਪਾਵਾਂਗੇ ਇਹ 'ਚ, ਬਾਊਲ 'ਚ। ਉੱਪਰ।
ਆਹ ਦੇਖੋ, ਦਾਲ ਬਣ ਕੇ ਸਾਡੀ ਤਿਆਰ ਹੋ ਗਈ।
ਹੋਰ ਪਾ ਦਿਓ।
ਦੇਖੋ ਜੀ, ਸਾਡੀ ਤਿਆਰ ਜਿਹੜੀ ਦਾਲ ਹੈ, ਬਿਨਾਂ ਤੜਕੇ ਵਾਲੀ ਦਾਲ, ਉਹ ਜਿਹੜੀ ਹੈਗੀ ਹੈ ਬਣ ਕੇ ਤਿਆਰ ਹੋ ਗਈ ਹੈ।
ਤਿਆਰ ਹੋ ਗਈ।
ਠੀਕ ਹੈ ਜੀ। ਤੇ ਸਿੰਪਲ ਹੀ ਹੈ ਪ੍ਰੋਸੈਸ, ਕੋਈ ਵੀ ਇਹ ਮਤਲਬ ਫੋਲੋ ਕਰ ਸਕਦਾ ਹੈ। ਅਗਰ ਬਿਨਾਂ ਤੜਕੇ ਵਾਲੀ, ਆਪਾਂ ਕੁਛ ਨਹੀਂ ਕੀਤਾ, ਬਸ ਸਾਰਾ ਕੁਝ ਜੋ ਵੀ ਮਟੀਰੀਅਲ ਸੀਗਾ ਕੁੱਕਰ ਦੇ ਵਿੱਚ ਪਾ ਦਿੱਤਾ ਤੇ ਉਸ ਤੋਂ ਬਾਅਦ ਕੀ ਕੀਤਾ ਆਪਾਂ, ਬਸ ਸੀਟੀਆਂ ਲਵਾਈਆਂ। ਨਾਰਮਲੀ ਚਾਰ ਲੱਗਦੀਆਂ, ਪਰ ਇਹ ਦਾਲ ਥੋੜ੍ਹੀ ਗਲਣ 'ਚ ਟਾਈਮ ਲਾਉਂਦੀ ਪਈ, ਇਸ ਕਰਕੇ ਆਪਾਂ 6 ਸੀਟੀਆਂ ਲਵਾ ਲਈਆਂ। ਤੇ ਸਾਡੀ ਇਹ ਦਾਲ ਜਿਹੜੀ ਹੈਗੀ ਹੈ ਘਰ ਦੀ ਗੁਰਦੁਆਰੇ ਵਰਗੀ ਦਾਲ ਦਾ ਟੇਸਟ ਆਊਗਾ ਇਹਦੇ ਵਿੱਚ। ਇਹ ਸਾਡੀ ਅੱਜ ਤਿਆਰ ਹੋ ਗਈ ਹੈ। ਹਾਂਜੀ, ਠੀਕ ਹੈ ਨਾ ਗੁਰੂ ਜੀ?
ਹਾਂਜੀ, ਠੀਕ।
ਚਲੋ ਠੀਕ ਹੈ, ਅੱਜ ਲਈ ਆਹ ਵਾਲੀ ਵੀਡੀਓ 'ਚ ਇੰਨਾ ਹੀ, ਤੇ ਫਿਰ ਆਪਾਂ ਹੁਣ ਅਗਲੀ ਵੀਡੀਓ 'ਤੇ ਮਿਲਦੇ ਹਾਂ। ਉਦੋਂ ਤੱਕ ਲਈ ਬਹੁਤ ਬਹੁਤ ਧੰਨਵਾਦ। ਓਕੇ, ਬਾਏ ਬਾਏ ਗੁਰੂ ਜੀ।
Bye bye.